ਪੰਜਾਬ ਵਿਜ਼ਨ 2047 ਚ ਪਹੁੰਚੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਝੋਨੇ ਦੀ ਚੁਕਾਈ ਦੇ ਮਾਮਲੇ ਤੇ ਬੋਲਦਿਆਂ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਕਿਸਾਨਾਂ ਨਾਲ ਹਮੇਸ਼ਾ ਮਤਰਈ ਮਾਂ ਵਾਲਾ ਸਲੂਕ ਕਰਦੀ ਹੈ। ਉਹਨਾਂ ਕਿਹਾ ਕਿ ਡੀਏਪੀ ਦਾ ਇੱਕ ਦਿਨ ਵਿੱਚ ਕੋਈ ਹੱਲ ਨਹੀਂ ਨਿਕਲ ਸਕਦਾ, ਇਸ ਲਈ ਲੰਬੀ ਲੜਾਈ ਲੜਨੀ ਪਵੇਗੀ। ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਇਸ ਸਮਾਗਮ 'ਚ ਫਰਟੀਲਾਈਜ਼ਰ ਨੂੰ ਤਿਆਗਣ ਤੇ ਚਰਚਾ ਹੋਈ ਹੈ।
ਤਾਈ ਜਿਹੜਾ ਸੁਖਦਾਈ ਵੇਖਣਾ ਚਾਹੁੰਦੇ ਹਾਂ, ਇਸ ਲਈ ਵਿਚਾਰ ਗੋਸ਼ਟੀ ਅੱਜ ਹੋਈ ਹੈ, ਇਸ ਤੋਂ ਬਾਅਦ ਵੀ ਹੁੰਦੀਆਂ ਰਹਿਣਗੀਆਂ। ਮੇਰਾ ਜਿਹੜਾ ਸਬਜੈਕਟ ਆ ਖੇਤੀਬਾੜੀ ਹੈ। ਮੈਂ ਖੇਤੀਬਾੜੀ, ਮੇਰੇ ਕੋਲੇ ਮਹਿਕਮਾ ਵੀ ਹੈ ਪੰਜਾਬ ਦੀ ਵਜ਼ਾਰਤ ਵਿੱਚ। ਸੋ ਖੇਤੀਬਾੜੀ ਵੀ ਇੱਕ ਚਿੰਤਾ ਹੋਈ ਪਈ ਹੈ। ਸਾਡੇ ਬੱਚੇ ਵੀ ਇਸ ਤੋਂ ਤਾਂ ਭੱਜ ਰਹੇ ਹੈ ਕਿ ਇਹਦੇ ਵਿੱਚ ਮੁਨਾਫਾ ਬਹੁਤਾ ਨਹੀਂ ਉਹਨਾਂ ਨੂੰ ਲੱਗ ਰਿਹਾ, ਤੇ ਜੇ ਕੋਈ ਹੋਰ ਧੰਦੇ ਆ ਉਹ ਬੜੇ ਸਪੀਡ ਨਾਲ ਵੱਧਦੇ ਆ। ਤੇ ਅਸੀਂ ਜੇ ਦੇਸ਼ ਦੀ ਤਰੱਕੀ ਚਾਹੁੰਣੀ ਆ, ਸਟੇਟ ਦੀ ਤਰੱਕੀ ਚਾਹੁੰਦੇ ਆ, ਲੋਕਾਂ ਨੂੰ ਖੁਸ਼ਹਾਲ ਬਣਾਉਣਾ ਚਾਹੁੰਦੇ, ਤਾਂ ਹੀ ਖੁਸ਼ਹਾਲੀ ਹੋ ਸਕੂਗੀ ਸਾਰੇ ਮੁਲਕ ਵਿੱਚ। ਉਹਦੇ ਲਈ ਕਿ ਖੇਤੀ ਨੂੰ ਕਿਵੇਂ ਕਿਵੇਂ ਸੁਧਾਰਿਆ ਜਾਵੇ, ਇਹਦੀਆਂ 'ਚ ਜਿਹੜੇ ਅੜਿੱਕੇ ਆਉਂਦੇ ਆ ਉਹਨਾਂ ਨੂੰ ਕਿਵੇਂ ਦੂਰ ਕੀਤਾ ਜਾਵੇ, ਜੇ ਫਸਲਾਂ ਪੈਦਾ ਕਰ ਲੈਂਦੇ ਆ ਉਹਨੂੰ ਖਰੀਦਣ ਵਾਲੇ ਕਿਉਂ ਪਾਸੇ ਹੋ ਜਾਂਦੇ ਆ, ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ।
ਖੁੱਡੀਆਂ ਸਾਹਿਬ, ਪਹਿਲੋਂ ਝੋਨੇ ਦੀ ਲਿਫਟਿੰਗ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਰੇਟ ਕਾਰਡ ਚੁੱਕਿਆ ਗਿਆ, ਹੁਣ ਡੀਏਪੀ ਖਾਦ ਜਿਹੜੀ ਹੈ ਉਹਦੇ ਤੇ ਵੀ ਜਿਹੜਾ ਆ ਰਿਹਾ ਕਿਸਾਨਾਂ ਨੂੰ ਦਿੱਕਤ ਆ ਰਹੀ ਹੈ।
ਵੇਖੋ, ਕੇਂਦਰ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ, ਜੇ ਮੈਂ ਕਹਾਂ, ਵਿਤਕਰਾ, ਧੱਕਾ, ਧੋਖਾ ਕਰਦੇ ਰਹੇ ਆ। ਅਸੀਂ ਸਭ ਕੁਝ ਪੈਦਾ ਕਰਦੇ ਹਾਂ ਤੇ ਇਸ ਦੇਸ਼ ਲਈ ਕਰਦੇ ਹਾਂ, ਪਰ ਫਿਰ ਵੀ ਅਸੀਂ ਮੁੱਲ ਖਰੀਦਣੀ ਡੀਏਪੀ, ਉਹਦੇ ਵਿੱਚ ਵੀ ਲੇਟ ਹੋਣਾ, ਸਾਨੂੰ ਇਸ ਚਿੰਤਾ ਵਿੱਚ ਪਾਉਣਾ, ਉਹ ਬਹੁਤ ਔਖੀਆਂ ਗੱਲਾਂ ਵਿੱਚ।
ਪਰ ਇਹ ਕਿਆ ਵਿਚਾਰਾਂ 'ਚ ਅੱਜ ਜਿਹੜੀ ਵਿਚਾਰਾਂ ਹੋਈਆਂ ਉਹਦੇ 2047 ਤੱਕ ਇਸ ਮੁੱਦੇ ਨੂੰ ਵਿਚਾਰ ਹੋਈ?
ਉਹ ਅੱਜ ਇੱਕ ਦਿਨ ਨਾਲ ਕੁਝ ਨਹੀਂ ਹੱਲ ਹੋ ਸਕਣਾ। ਇਹ ਗੱਲਾਂ ਚੱਲਦੀਆਂ ਰਹਿਣੀਆਂ ਵੀ ਅਸੀਂ ਇਸ ਸੰਕਟ ਚੋਂ ਕਿਵੇਂ ਨਿਕਲਣ ਲੱਗਾਂਗੇ, ਇਹਨਾਂ ਅਸੀਂ ਫਰਟੀਲਾਈਜ਼ਰ ਤੋਂ ਖਹਿੜਾ ਕਿਵੇਂ ਛਡਾਵਾਂ।